ਹਿਮਾਚਲ ਦੇ ਵਿੱਚ ਕੁਦਰਤ ਦਾ ਕਹਿਰ ਵੇਖਣ ਨੂੰ ਮਿਲਿਆ ਹੈ, ਜਿੱਥੇ ਮੰਡੀ ਦੇ ਵਿੱਚ ਇੱਕ ਵਾਰ ਫਿਰ ਤੋਂ ਭਾਰੀ ਮੀਂਹ ਦੇ ਨਾਲ ਤਬਾਹੀ ਮਚ ਗਈ, ਤਾਂ ਉੱਥੇ ਹੀ ਦੱਸ ਦਈਏ ਕਿ ਵੱਖ-ਵੱਖ ਇਲਾਕਿਆਂ ਤੋਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਵੀਡੀਓ ਸਾਹਮਣੇ ਆ ਰਹੀਆਂ ਨੇ, ਉਹ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਕੁਦਰਤ ਦਾ ਕਹਿਰ ਹਿਮਾਚਲ ਸੂਬੇ ਦੇ ਵਿੱਚ ਵੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਮੰਡੀ ਦੇ ਵਿੱਚ ਬੱਦਲ ਫਟਣ ਦੀ ਵਜ੍ਹਾ ਦੇ ਨਾਲ ਹਰ ਪਾਸੇ ਮਲਬਾ ਹੀ ਮਲਬਾ ਨਜ਼ਰ ਆਇਆ। ਲੋਕਾਂ ਦੀਆਂ ਗੱਡੀਆਂ ਜਿਹੜੀਆਂ ਸੀ, ਉਹ ਮਲਬੇ ਦੇ ਵਿੱਚ ਧਸੀਆਂ ਹੋਈਆਂ ਵੇਖੀਆਂ ਜਾ ਸਕਦੀਆਂ ਨੇ। ਲੋਕਾਂ ਦੇ ਘਰਾਂ ਤੱਕ ਮਲਬਾ ਜਿਹੜਾ ਸੀ, ਉਹ ਪਹੁੰਚ ਗਿਆ ਸੀ। ਜੇਲ ਰੋਡ ਦੇ ਕੋਲ ਅਚਾਨਕ ਹੜ੍ਹ ਵਰਗੇ ਹਾਲਾਤ ਬਣ ਗਏ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਸਥਾਨਕ ਲੋਕ ਜਿਹੜੇ ਸਨ, ਉਹਨਾਂ ਨੂੰ ਬੜੀ ਹੀ ਮੁਸ਼ਕਲ ਦੇ ਨਾਲ ਸੁਰੱਖਿਅਤ ਬਾਹਰ ਜਿਹੜਾ ਹੈ ਉਹ ਟੀਮਾਂ ਦੇ ਵੱਲੋਂ ਕੱਢਿਆ ਗਿਆ। ਦਰਅਸਲ ਦੇਰ ਰਾਤ ਬੱਦਲ ਫਟਣ ਦੀ ਵਜ੍ਹਾ ਦੇ ਨਾਲ ਮੰਡੀ ਦੇ ਪੈਲਸ ਕਲੋਨੀ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ, ਉਹ ਬੇਹੱਦ ਹੀ ਭਿਆਨਕ ਨੇ, ਕਿਉਂਕਿ ਇੱਥੇ ਵੀ ਕਈ ਵਾਹਨ ਜਿਹੜੇ ਸੀ, ਉਹ ਮਲਬੇ ਦੇ ਵਿੱਚ ਦੱਬੇ ਹੋਏ ਨਜ਼ਰ ਆਏ। ਭਾਰੀ ਮੀਂਹ ਦੇ ਚਲਦੇ ਜ਼ੋਨਲ ਹਸਪੀਟਲ ਮੰਡੀ ਦੇ ਨਾਲ ਲੱਗਦੇ ਨਾਲੇ ਦੇ ਵਿੱਚ ਵੀ ਪਾਣੀ ਭਰ ਆਇਆ ਅਤੇ ਇੰਨਾ ਜ਼ਿਆਦਾ ਪਾਣੀ ਭਰ ਆਇਆ ਕਿ ਜਿੰਨਾ ਵੀ ਮਲਬਾ ਸੀ, ਉਹ ਸੜਕ ਤੱਕ ਪਹੁੰਚ ਗਿਆ। ਦੱਸ ਦਈਏ ਕਿ ਪੰਜ ਵਜੇ ਦੱਸਿਆ ਜਾ ਰਿਹਾ ਹੈ ਕਿ ਸਵੇਰੇ ਬੱਦਲ ਫਟਿਆ, ਜਿਸ ਤੋਂ ਬਾਅਦ ਤਬਾਹੀ ਦਾ ਮੰਜ਼ਰ ਜਿਹੜਾ ਹੈ ਉਹ ਵੇਖਣ ਨੂੰ ਮਿਲਿਆ। ਹਾਲਾਂਕਿ ਇਸ ਘਟਨਾ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਜਾ ਚੁੱਕੀ ਹੈ, ਦੋ ਜਿਹੜੇ ਨੇ ਉਹ ਲਾਪਤਾ ਵੀ ਦੱਸੇ ਜਾ ਰਹੇ ਨੇ, ਜਦਕਿ ਪੰਦਰਾਂ ਤੋਂ ਜ਼ਿਆਦਾ ਲੋਕਾਂ ਦਾ।